ਸੱਚੇ ਦਰਬਾਰ ਕੀ। ਆਵਾਜ਼ ਨਹੀਂ ਆ ਰਹੀ, ਆਵਾਜ਼ ਹੋਣੀ ਚਾਹੀਦੀ ਹੈ ਵਿੱਚ ਸਭ। ਬਸ ਇੱਕ ਮਿੰਟ। ਸੱਚੇ ਦਰਬਾਰ ਕੀ। ਨੂਰੀ ਭੈਣ ਜੀ, ਇੱਥੇ ਆ ਜਾਓ। ਬਹੁਤ ਬਹੁਤ ਧੰਨਵਾਦ। ਵਿੱਚ ਸਭ ਇੱਕ ਮਿੰਟ ਇੱਥੇ ਆ ਜਾਓ, ਮੈਂ ਜਾਵਾਂ ਫਿਰ, ਨਹੀਂ ਤਾਂ ਮੈਂ ਤੁਹਾਡੀ ਜਾਨ ਨਹੀਂ ਛੱਡਣੀ।
ਬਹੂ ਰਾਣੀ ਨੂੰ ਵੀ ਬੁਲਾਓ ਸਾਥ।
ਪਲੀਜ਼ ਆ ਜਾਓ ਜੀ।
ਬਾਕੀ ਪਲੀਜ਼ ਬੈਠ ਜਾਓ ਜੀ ਜਦ ਤੱਕ
ਇੱਥੇ ਆ ਜਾਓ ਸਰ। ਇੱਕ ਗੱਲ ਕਹਿ ਕੇ ਮੈਂ ਸਮਾਪਤੀ ਕਰ ਸਮਾਪਤੀ ਕਰਨ ਲੱਗਿਆ। ਕਮਲ ਭਾਜੀ, ਜੈ ਜੈਕਾਰ, ਤੁਹਾਡੇ ਚਰਨਾਂ 'ਚ ਪ੍ਰਣਾਮ। ਕਿ ਕੁਝ ਲੋਕ ਰਾਮ ਮੰਦਿਰ ਨਿਰਮਾਣ ਦੀ ਖੁਸ਼ੀ ਕਿਹਨੂੰ ਕਿਹਨੂੰ ਹੈ, ਜਰਾ ਹੱਥ ਖੜੇ ਕਰਕੇ ਦੱਸਣਾ। ਜੈ ਸ਼੍ਰੀ ਰਾਮ। ਵੀ ਸਭ ਇੰਨੀ ਕਵਾਂਗਾ ਕਿ ਕੁਝ ਲੋਕਾਂ ਨੇ ਸ਼ੱਕ ਕੀਤਾ ਸੀ ਕਿ ਰਾਮ ਹੈ ਨਹੀਂ, ਰਾਮ ਕਾਲਪਨਿਕ ਹੈ, ਪਰ ਅੱਜ ਪਤਾ ਲੱਗਿਆ ਰਾਮ ਕੌਣ ਹੈ। ਕਿ ਕਲਯੁਗ में कहीं ऐसे पुण्य धाम नहीं थे। ਇੱਥੇ ਨੂੰ ਆ ਜਾਓ, ਤੁਸੀਂ ਵੀ ਇੱਥੇ ਆ ਜਾਓ ਜੀ। कलयुग में कहीं ऐसे पुण्य धाम नहीं थे, भारत की तरह धर्म के अयाम नहीं थे। रावण के खानदान के होंगे वो दोस्तों, जो लोग कह रहे हैं कि कभी राम नहीं थे, जो लोग कह रहे हैं कि कभी राम नहीं थे। जब पुण्य है तो कैसे कहें पाप नहीं थे, जब पुण्य है तो कैसे कहें पाप नहीं थे, वरदान है तो कैसे कहें श्राप नहीं थे। जब उन्होंने कहा कि राम नहीं है तो ऐसे लगा जैसे वो कह रहे हो कि उनके बाप नहीं थे, जैसे वो कह रहे हो कि उनके बाप नहीं थे, उनके बाप नहीं थे। ਹੱਥ ਕਰੋ ਕਰੋ ਜ਼ਰਾ ਉੱਤੇ, ਇੱਕ ਵਾਰ ਕਹੋ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।